ਏਕੋ ਜਪ ਏਕੋ ਸਾਲਾਹ। ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ, ਕੋਈ ਇਹਨੂੰ ਇੱਦਾਂ ਨਹੀਂ ਪੜ੍ਹਦਾ ਵੀ ਜੱਪੇ, ਕੋਈ ਪੜ੍ਹਦਾ ਸੁਣਦੇ ਆ ਜੱਪੇ। ਹੁਣ ਆਪਾਂ ਇਹਨੂੰ ਜਪ ਹੀ ਪੜ੍ਹਦੇ ਹਾਂ। ਏਕੋ ਜਪ ਏਕੋ, ਅੱਗੇ ਸੱਸੇ ਨੂੰ ਕੰਨਾ ਤੇ ਲੱਲੇ ਨੂੰ ਕੰਨਾ, ਹਾਹੇ ਨੂੰ ਸਿਹਾਰੀ ਹੈ। ਇਹਨੂੰ ਆਪਾਂ ਪੜ੍ਹਦੇ ਹਾਂ ਸਾਰੇ ਸਾਲਾਹੇ, ਹੇ ਲੰਮਾ ਕਰ ਦਿੰਦੇ ਹਾਂ, ਫਿਰ ਲਾਂ ਬਣ ਜਾਂਦੀ ਹੈ, ਅਰਥ ਬਦਲ ਜਾਂਦੇ ਨੇ। ਆ ਜਿਹੜੀ ਸਿਹਾਰੀ ਲੱਗੀ ਹੈ ਹਾਹੇ ਨੂੰ, ਆ ਅਰਥਾਂ ਵਾਸਤੇ ਹੈ। ਸਾਲਾਹ ਸਿਹਾਰੀ ਅਰਥਾਂ ਵਾਸਤੇ ਬਣੀ ਹੈ। ਸਿਹਾਰੀ ਕੀ ਬੋਲਦੀ ਹੈ? ਇੱਕ ਨੂੰ ਜਪਣਾ ਕਰ। ਠੀਕ ਹੈ ਜੀ, ਇਸ ਗੱਲ ਨੂੰ ਯਾਦ ਰੱਖਣਾ। ਇਸ ਕਰਕੇ ਜਿਵੇਂ ਆਪਾਂ ਜਪ ਪੜ੍ਹਿਆ, ਜਪੇ ਨਹੀਂ ਪੜ੍ਹਿਆ, ਆਪਾਂ ਪੜ੍ਹਾਂਗੇ ਏਕੋ ਜਪ ਏਕੋ ਸਾਲਾਹ, ਇਸ ਢੰਗ ਨਾਲ ਪੜ੍ਹਨਾ ਹੈ। ਜੇ ਤੁਸੀਂ ਸਿਹਾਰੀ ਦਾ ਉਚਾਰਨ ਕਰਨਾ ਵੀ ਹੈ ਤਾਂ ਪੜ੍ਹਾਂਗੇ ਏਕੋ ਜਪ ਏਕੋ ਸਾਲਾਹਿ, ਜਦੇ ਸਾਲਾਹੇ ਲੰਮਾ ਨਹੀਂ ਕਰਨਾ, ਫਿਰ ਲਾਂ ਬਣ ਜਾਂਦੀ ਹੈ ਜੀ। ਹੁਣ ਇਸ ਗੱਲ ਨੂੰ ਆਪ ਜੀ ਨੇ ਯਾਦ ਰੱਖਣਾ, ਏਕੋ ਜਪ ਏਕੋ ਸਾਲਾਹ, ਇੱਕ ਨੂੰ ਜਪਣਾ ਕਰ। ਇੱਕ ਦੀ ਗੁਰਬਾਣੀ ਇੱਕ ਤੋਂ ਆਰੰਭ ਹੁੰਦੀ ਹੈ ਨਾ, ਇੱਕ ਦੀ ਤਾਰੀਫ ਕਰਨਾ ਕਰ, ਸਿਰਫ ਇੱਕ ਦੀ ਤਾਰੀਫ ਕਰ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆ। ਏਕ ਸਿਮਰ, ਇੱਕ ਨੂੰ ਇਹ ਮਨ ਵਿੱਚ ਚਾਹੁਣਾ ਕਰ। ਬੇਨਤੀ ਕਰੀਏ ਆਪ ਜੀ ਮੈਨੂੰ ਯਾਦ ਰਹੋ, ਇਹ ਗੁਣਾਂ ਵਾਲੀ ਵਿਚਾਰ ਮੈਨੂੰ ਕਦੇ ਨਾ ਭੁੱਲੇ, ਇਹ ਚੰਗੇ ਗੁਣ ਮੈਨੂੰ ਕਦੇ ਨਾ ਭੁੱਲਣਾ, ਆਪ ਜੀ ਮੈਨੂੰ ਕਦੇ ਨਾ ਭੁੱਲੋ। ਏਕਸ ਕੇ ਗੁਣ ਗਾਓ ਅਨੰਤ, ਇਹਨੂੰ ਗਾਓ ਨਹੀਂ ਪੜ੍ਹਨਾ, ਨਾਸਕਾ ਉਚਾਰ ਨਹੀਂ ਕਰਨਾ। ਜਿਵੇਂ ਆਪਾਂ ਕਹਿੰਦੇ ਆ ਏਕਸ ਕੇ ਗੁਣ ਗਾਓ ਅਨੰਤ, ਵੀ ਅਸੀਂ ਗਾ ਰਹੇ ਹਾਂ ਗਾਓ ਅਨੰਤ, ਇੱਦਾਂ ਨਹੀਂ ਪੜ੍ਹਨਾ। ਇਹ ਸਭ ਲਈ ਆ ਵੀ ਉਹਦੇ ਗੁਣ ਗਾਓ, ਇਸ ਕਰਕੇ ਪੜ੍ਹਾਂਗੇ ਏਕਸ ਕੇ ਗੁਣ ਗਾਓ ਅਨੰਤ। ਜਿਸ ਪ੍ਰਭੂ ਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ, ਜਿਹਦਾ ਅੰਤ ਹੀ ਨਹੀਂ ਪੈਂਦਾ, ਉਹਦੇ ਗੁਣ ਗਾਓ। ਮਨ ਤਨ ਜਾਪ ਏਕ ਭਗਵੰਤ, ਮਨ ਵੀ ਤਨ ਵੀ ਜਾਪ ਵੀ, ਇਹ ਤਿੰਨੇ ਅੱਖਰਾਂ ਨੂੰ ਸਿਹਾਰੀ ਲੱਗੀ ਹੈ, ਮਨ ਦੇ ਨੰਨੇ ਨੂੰ, ਤਨ ਦੇ ਨੰਨੇ ਨੂੰ, ਜਾਪ ਦੇ ਪੱਪੇ ਨੂੰ ਜੀ। ਮਨ ਕਰਕੇ ਤਨ ਕਰਕੇ ਰੱਬ ਨੂੰ ਜਪਣਾ ਕਰ। ਗੁਰਬਾਣੀ ਨਾਲ ਸਾਂਝ ਪਾਈਏ, ਸਾਨੂੰ ਇਹ ਵੀ ਪਤਾ ਚੱਲੇ ਡੂੰਘੇ ਭੇਦ ਵੀ ਤਨ ਕਰਕੇ ਕਿਵੇਂ ਜਪਣਾ ਹੈ, ਮਨ ਕਰਕੇ ਕਿਵੇਂ ਜਪਣਾ ਹੈ। ਹੈਂ ਜੀ, ਸਾਂਝ ਪਾਈਏ ਅਸੀਂ ਗੁਰਬਾਣੀ ਨਾਲ, ਬੜੇ ਡੂੰਘੇ ਭੇਦ ਨੇ।
ਮਨ ਤਨ ਜਾਪ ਏਕ ਭਗਵੰਤ। ਤਨ ਨੂੰ ਬੜਾ ਕੁਝ ਲੱਗਿਆ ਹੋਇਆ, ਕੰਨ ਲੱਗੇ ਹੋਏ ਨੇ, ਅੱਖਾਂ ਲੱਗੀਆਂ ਹੋਈਆਂ ਨੇ, ਰਸਨਾ ਲੱਗੀ ਹੋਈ ਆ, ਦੋ ਹੱਥ ਦੋ ਪੈਰ, ਪੂਰੀ ਬੋਡੀ, ਬੜਾ ਕੁਛ ਹੈ। ਏਕੋ ਏਕ ਏਕ ਹਰ ਆਪ। ਉਹੀ ਇੱਕ ਜੋ ਆਪਾਂ ਇੱਕ ਦੀ ਗੱਲ ਕਰਦੇ ਪਏ ਆ ਨਾ, ਉਹ ਅਕਾਲ ਪੁਰਖ ਪਿਤਾ ਜੀ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਜੋ ਮੁਕੰਮਲ ਹੈ ਭਾਈ, ਪੂਰਾ ਹੈ। ਹਰ ਕੋਈ ਅਧੂਰਾ ਹੈ, ਉਹ ਪੂਰਾ ਹੈ। ਕੋਈ ਥਾਂ ਨਹੀਂ ਜਿੱਥੇ ਪਿਤਾ ਅੰਤਰਜਾਮੀ ਪਿਤਾ ਜੀ, ਜਿੱਥੇ ਆਪ ਜੀ ਨਾ ਹੋਵੋ, ਅਜਿਹੀ ਕੋਈ ਥਾਂ ਨਹੀਂ ਹੈ। ਗੁਰਬਾਣੀ 'ਚ ਬੜੇ ਪਿਆਰੇ ਬਚਨ ਨੇ ਸੰਤੋ, ਘਟ ਘਟ ਰਹਿਆ ਸਮਾਹਿਓ, ਪੂਰਨ ਪੂਰ ਰਹਿਓ ਸਰਬ ਮੈਂ, ਜਲ ਥਲ ਰਮਈਆ ਆਹਿਓ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਅਨਕ ਵਿਸਥਾਰ ਏਕ ਤੇ ਭਏ। ਜਿੰਨਾ ਵੀ ਸਾਨੂੰ ਖਲਾਰਾ ਦਿਸਦਾ ਦੁਨੀਆ ਦਾ, ਜਿੰਨਾ ਕੁਝ ਵੀ ਦਿਸਦਾ ਭਾਈ, ਉਸ ਇੱਕ ਤੋਂ ਹੈ। ਏਕ ਤੇ ਭਏ। ਏਕ ਅਰਾਧ ਪਰਾਸ਼ਤ ਗਏ। ਤੇ ਫਿਰ ਜਿਹੜਾ ਇੱਕ ਹੈ ਨਾ, ਉਹ ਇੱਕ ਇਸ ਦੁਨੀਆ ਵਿੱਚ ਭਗਤੀ ਕਰਕੇ, ਗੁਣਾ ਕਰਕੇ, ਬਿਨ ਗੁਣ ਕੀਤੇ ਭਗਤ ਨਾ ਹੋਏ, ਮੌਜੂਦ ਹੈ, ਹਾਜ਼ਰ ਹੈ। ਏਕ ਅਰਾਧ ਪਰਾਸ਼ਤ ਗਏ। ਇੱਕ ਦੀ ਭਗਤੀ ਸਿਮਰਨ ਕਰਕੇ ਫਿਰ ਪਤਾ ਕੀ ਹੋਏਗਾ? ਸਭ ਪਾਪ ਨੇ ਜਿਹੜੇ ਕੀਤੇ ਹੋਏ ਉਹ ਨਾਸ਼ ਹੋ ਜਾਂਦੇ ਨੇ ਜੀ। ਪਰਾਸ਼ਤ ਗਏ, ਨਾਸ਼ ਹੋ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਅੰਤਰ ਦੇ ਰਾਰੇ ਨੂੰ ਸਿਹਾਰੀ ਲੱਗੀ ਹੈ ਹਿਰਦੇ ਵਿੱਚ। ਮਨ ਤਨ ਹਿਰਦੇ ਵਿੱਚ ਏਕ ਪ੍ਰਭ ਰਾਤਾ, ਵਸ ਗਿਆ, ਸੱਚਮੁੱਚ ਵਸ ਗਿਆ ਭਾਈ, ਜਿਨ੍ਹਾਂ ਨੇ ਇਹਨਾਂ ਨਾਲ ਸਾਂਝ ਪਾ ਲਈ ਹੈ। ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਗੁਰੂ ਦੀ ਕਿਰਪਾ ਨਾਲ ਇੱਕ ਨੂੰ ਜਾਣ ਲਿਆ। ਇਹ ਦੁਨੀਆ ਨੂੰ ਦੱਸਿਆ ਨਹੀਂ, ਜਾਂ ਕੋਈ ਬੋਲ ਬੋਲ ਕੇ ਨਹੀਂ ਦੱਸਦਾ ਮੈਂ ਗੁਰੂ ਨੂੰ ਪਾ ਲਿਆ, ਮੈਂ ਰੱਬ ਨੂੰ ਪਾ ਲਿਆ। ਇਹ ਆਪਣੇ ਆਪ ਨਾਲ ਗੱਲ ਹੈ, ਪਰਮਾਤਮਾ ਜੀ ਨਾਲ ਗੱਲ ਹੈ, ਗੁਰੂ ਜੀ ਨਾਲ ਗੱਲ ਹੈ। ਇੱਕ ਨੂੰ ਜਾਣ ਲਿਆ। ਇੱਕ ਨੂੰ ਜਾਣਨ ਦਾ ਮਤਲਬ ਕੀ ਆ? ਉਹਦੀ ਸਾਰੀਆਂ ਭਟਕਣਾ ਖਤਮ ਹੋ ਗਈਆਂ। ਆਪਾਂ ਇਸ ਮਹੀਨੇ ਵਿੱਚ ਵਿਚਾਰ ਕਰ ਰਹੇ ਸੀ ਨਾ, ਭਾਦੂਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ ਲੱਖ ਸ਼ਿੰਗਾਰ ਬਣਾਇਆ। ਜਿੰਨੇ ਵੀ ਹਾਰ ਸ਼ਿੰਗਾਰ ਨੇ ਨਾ, ਹਾਰ ਸ਼ਿੰਗਾਰ ਪਤਾ ਕੀ ਹੁੰਦਾ? ਕਰਮ ਕਾਂਡ। ਜਿਵੇਂ ਪਤਨੀ ਪਤੀ ਨੂੰ ਪਿਆਰ ਹੀ ਨਹੀਂ ਕਰਦੀ, ਜਿੰਨੇ ਮਰਜ਼ੀ ਹਾਰ ਸ਼ਿੰਗਾਰ ਕਰੀ ਜਾਵੇ, ਪਿਆਰ ਹੀ ਨਹੀਂ ਕਰਦੀ। ਇਹ ਤੇ ਇੱਕ ਐਗਜ਼ੈਂਪਲ ਹੈ ਭਾਈ। ਕਹਿਣ ਦਾ ਮਤਲਬ ਜਿੰਨੇ ਮਰਜ਼ੀ ਹਾਰ ਸ਼ਿੰਗਾਰ ਕਰਮ ਕਾਂਡ ਕਰੀਏ, ਵਹਿਮ ਭਰਮ ਕਰੀਏ, ਕੁਝ ਵੀ ਕਰੀਏ, ਇੱਦਾਂ ਮਾਲਕ ਖੁਸ਼ ਨਹੀਂ ਹੁੰਦਾ, ਉਹਦੀ ਭਟਕਣਾ ਖਤਮ ਨਹੀਂ ਹੁੰਦੀ। ਜਦੋਂ ਕਿਰਪਾ ਹੋ ਗਈ ਗੁਰ ਪ੍ਰਸਾਦ ਨਾਨਕ ਇੱਕ ਜਾਤਾ, ਉਹਦੀ ਭਟਕਣਾ ਹੀ ਖਤਮ ਹੋ ਗਈ, ਉਹਨੂੰ ਸਮਝ ਆ ਗਈ ਨਾ, ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ।
ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਸਾ ਸਮਝ ਆ ਜਾਵੇ ਇਸ ਸ਼ਲੋਕ ਜਿਹੜਾ ਆਪਾਂ ਸ਼ੁਰੂ ਵਿੱਚ ਉਚਾਰਿਆ ਸੀ ਨਾ, ਸਾਥ ਨਾ ਚਾਲੈ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਇਹ ਧਨ ਸਾਰ। ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇਕ ਜਾਤਾ।